ਖੇਡ ਕਬੱਡੀ ਦਾ, ਉਹਦੇ ਗਰਦਨ ਤੇ ਸੱਟ ਲੱਗ ਗਈ ਔਰ ਡਾਕਟਰਾਂ ਨੇ ਦੱਸਿਆ ਵੀ ਉਹਦੇ ਮਣਕੇ ਦਬ ਗਏ ਨੇ, ਤਰੇੜ ਆ ਗਈ ਹੈ। ਤੇ ਤੁਹਾਨੂੰ ਪਤਾ ਵੀ ਦੇਸ਼ ਦੀ ਹਾਲਤ ਹੈ ਜਿਹੜੀ ਮੈਡੀਕਲ ਦੀ, ਉਹ ਬਹੁਤ ਮਾੜੀ ਹੈ, ਬਹੁਤ ਜ਼ਿਆਦਾ ਖਰਚੇ ਹੁੰਦੇ ਨੇ। ਔਰ ਫੇਸਬੁੱਕ ਦੇ ਜ਼ਰੀਏ ਵੀ ਅਸੀਂ ਬੇਨਤੀ ਕੀਤੀ ਹੈ ਪਿਛਲੇ ਦਿਨੀਂ, ਔਰ ਵੱਖ-ਵੱਖ ਬੁਲਾਰਿਆਂ ਨੇ ਆਪੋ ਆਪਣੇ ਅੰਦਾਜ਼ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਸੰਗਤ ਨੂੰ ਬੇਨਤੀ ਕੀਤੀ ਹੈ। ਅੱਜ ਜਿਹੜਾ ਟੂਰਨਾਮੈਂਟ ਹੈ, ਇਹ ਖਿਡਾਰੀਆਂ ਦਾ ਟੂਰਨਾਮੈਂਟ ਹੈ, ਕਿਉਂਕਿ ਵਿੱਕੀ ਹੋਰੀਂ, ਟਿੰਕੂ ਹੋਰੀਂ, ਸਾਨੇ ਹੋਰੀਂ, ਸਾਰੇ ਤੇਜੀ ਹੋਰੀਂ ਆਪ ਵਧੀਆ ਕਬੱਡੀ ਖੇਡੇ ਹੈ, ਸਟਾਰ ਖਿਡਾਰੀ ਰਹੇ ਹੈ। ਔਰ ਇਸ ਮਾਧਿਅਮ ਦੇ ਰਾਹੀਂ ਅੱਜ ਅਸੀਂ ਫਿਰ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਉਸ ਖਿਡਾਰੀ ਦੇ ਇਲਾਜ ਲਈ ਪੈਸਿਆਂ ਦੀ ਬੜੀ ਲੋੜ ਹੈ। ਸੋ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਦੇਸ਼ ਵਿਦੇਸ਼ ਦੇ ਵਿੱਚ ਬੈਠੇ ਕਬੱਡੀ ਨੂੰ ਪਿਆਰ ਕਰਨ ਵਾਲੇ ਵੀਰਾਂ ਨੂੰ ਵੀ ਔਰ ਇਸ ਖੇਡ ਗਰਾਊਂਡ ਦੇ ਨਾਲ ਜੁੜੇ ਹੋਏ ਸਾਰੀ ਸੰਗਤ ਨੂੰ ਵੀ, ਆਏ ਪਤਵੰਤੇ ਸੱਜਣਾਂ ਨੂੰ ਵੀ, ਵੀ ਸਾਡੇ ਵੀਰ, ਉਹਨਾਂ ਦੇ ਸਾਥੀ ਖਿਡਾਰੀ ਇੱਥੇ ਆਏ ਨੇ, ਉਹ ਗੇੜਾ ਲਾਉਣਗੇ। ਸਾਰੀ ਸੰਗਤ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਜਿੰਨਾ ਵੀ ਤੁਹਾਡੇ ਤੋਂ ਹੋ ਸਕਦਾ ਹੈ, ਜੋ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਸਾਡਾ ਵੀਰ ਪਾਲਾ ਭੜੋ, ਉਹਦੀ ਮਦਦ ਲਈ ਸਾਰਿਆਂ ਨੇ ਯੋਗਦਾਨ ਦੇਣਾ ਹੈ। 5000 ਰੁਪਇਆ ਵਿੱਕੀ ਘਨੌਰ ਜੀ ਕਹਿੰਦੇ ਕਲੱਬ ਵੱਲੋਂ ਦਿੱਤਾ ਜਾਵੇਗਾ। ਇੱਕ ਵਾਰੀ ਜੈਕਾਰਾ ਲਾ ਦਈਏ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖਿਡਾਰੀ, ਦੁਖੀ ਖਿਡਾਰੀ ਦਾ ਦਰਦ ਜਿਹੜਾ ਉਹਦੇ ਸਾਥੀ ਖਿਡਾਰੀ ਸਮਝ ਸਕਦੇ ਆ। ਸੋ 5000 ਸਾਡੀ ਧੰਨ ਧੰਨ ਬਾਬਾ ਦੀਪ ਸਿੰਘ ਸਪੋਰਟਸ ਐਂਡ ਵੈਲਫੇਅਰ ਕਲੱਬ ਵੱਲੋਂ ਵਿੱਕੀ ਘਨੌਰ, ਟਿੰਕੂ ਘਨੌਰ ਹੋਰਾਂ ਦੀ ਸਾਰੀ ਟੀਮ ਵੱਲੋਂ ਦਿੱਤਾ ਜਾਵੇਗਾ। ਨਿੰਮਾ ਸਰਪੰਚ ਜੀ ਚੇਲੇ ਵਾਲੇ, 5000 ਰੁਪਇਆ ਉਹਨਾਂ ਵੱਲੋਂ ਦਿੱਤਾ ਜਾਵੇਗਾ। ਸੁਖਵੀਰ ਸਿੰਘ ਜੀ ਬਾਸਲ, ਉਹਨਾਂ ਵੱਲੋਂ 2100 ਰੁਪਏ ਦਿੱਤਾ ਜਾਵੇਗਾ। ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸੋ ਇਸ ਤਰ੍ਹਾਂ ਹੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੀ ਵੀ ਸੰਗਤ ਹੈ, ਵੀ ਇਹ ਬਾਬੇ ਨਾਨਕ ਦੀ ਧਰਤੀ ਹੈ, ਦਾਨ ਦਿਆਂ ਨਾ ਧਨ ਘਟੇ, ਜਿਸ ਤਰ੍ਹਾਂ ਭਗਤ ਕਬੀਰ ਜੀ ਕਹਿ ਗਏ ਨੇ। ਔਰ ਸੋ ਹੈਲੋ, ਸਾਰਿਆਂ ਨੂੰ ਉਸ ਖਿਡਾਰੀ ਦੇ ਇਲਾਜ ਦੇ ਲਈ ਵੱਧ ਤੋਂ ਵੱਧ ਯੋਗਦਾਨ ਦੇਣਾ ਹੈ। ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ। ਹੁਣ ਸਾਡੇ ਵੀਰ ਜੀਤੇ ਹੋਰੀਂ, ਸ਼ੀਰੇ ਹੋਰੀਂ ਗੇੜਾ ਲਾਉਣਗੇ, ਸੋ ਅਸੀਂ ਵੀ ਨਾਲ ਹੋਵਾਂਗੇ। ਸਾਰੀ ਸੰਗਤ ਨੇ ਵੱਧ ਤੋਂ ਵੱਧ ਜਿਹੜਾ ਸਹਿਯੋਗ ਦੇਣਾ ਜੀ, ਤਾਂ ਕਿ ਮੁੰਡਾ ਜਲਦੀ ਸਿਹਤਯਾਬ ਹੋ ਕੇ ਇਹਨਾਂ ਗਰਾਊਂਡਾਂ 'ਚ ਆਵੇ। ਮੈਂ ਸਵਰਨ ਸੰਧੂ ਜੀ ਨੂੰ ਵੀ ਬੇਨਤੀ ਕਰਾਂਗਾ, ਉਹ ਵੀ ਆਪਣੇ ਅੰਦਾਜ਼ ਦੇ ਵਿੱਚ ਸਾਰੀ ਸੰਗਤ ਨੂੰ ਬੇਨਤੀ ਕਰਨਗੇ, ਕਿਉਂਕਿ ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਕਬੱਡੀ ਦੀ ਖੇਡ ਹੈ, ਕਬੱਡੀ ਦੀ ਖੇਡ ਓਨਾ ਚਿਰ ਸੋਹਣੀ ਲੱਗਦੀ ਹੈ ਜਿੰਨਾ ਚਿਰ ਖਿਡਾਰੀ ਗਰਾਊਂਡ ਦੇ ਵਿੱਚ ਖੇਡਦੇ ਆ। ਔਰ ਜਦੋਂ ਕਿਸੇ ਖਿਡਾਰੀ ਦੇ ਸੱਟ ਲੱਗ ਜਾਂਦੀ ਹੈ, ਫਿਰ ਉਹਦੇ ਲਈ ਵੀ ਆਪਾਂ ਨੂੰ ਸਾਰਿਆਂ ਨੂੰ ਖੜਨਾ ਪੈਂਦਾ ਹੈ। ਸੰਧੂ ਸਾਹਿਬ।
ਹੈਲੋ, ਸਾਰਿਆਂ ਨੇ, ਮਾਹੀ ਸਾਹਿਬ ਨੇ ਵਿਸਥਾਰ ਦੇ ਵਿੱਚ ਦੱਸਿਆ ਹੈ ਤੇ ਤਕਰੀਬਨ ਸਾਡੇ ਸਮੁੱਚੇ ਕਬੱਡੀ ਜਗਤ ਨੂੰ ਪਤਾ ਲੱਗ ਚੁੱਕਾ ਹੈ ਸੋਸ਼ਲ ਮੀਡੀਆ ਦੇ ਜ਼ਰੀਏ ਕਿ ਭੜੋ ਵਾਲਾ ਪਾਲਾ ਬਹੁਤ ਟੌਪ ਦਾ ਜਾਫੀ ਮੇਰੇ ਵੀਰੋ। ਉਹਦੇ ਟੂਰ ਵੀ ਲੱਗਣੇ ਬਣਦੇ ਸੀਗੇ, ਅਸੀਂ ਉਹਨੂੰ 3-4 ਸਾਲਾਂ ਤੋਂ ਖਿਡਾ ਰਹੇ ਹਾਂ, ਬਹੁਤ ਟੌਪ ਦੇ ਜੱਫੇ ਲਾ ਰਿਹਾ ਹੈ। ਜਿਸ ਦਿਨ ਸੱਟ ਲੱਗੀ ਹੈ, ਉਸ ਦਿਨ ਅਸੀਂ ਉਹ ਕਮੈਂਟਰੀ ਕਰਦੇ ਸਾਂ, ਪਰ ਜਦੋਂ ਸੱਟ ਲੱਗੀ ਉਦੋਂ ਲੱਗਦਾ ਨਹੀਂ ਸੀ ਕਿ ਇੰਨੀ ਸੱਟ ਵੱਜ ਗਈ। ਜਦੋਂ ਉਹਨੂੰ ਹਸਪੀਟਲ ਲੈ ਕੇ ਗਏ ਤਾਂ ਉਹਦੇ ਫਾਦਰ ਸਾਹਿਬ ਦਾ ਫੋਨ ਆਇਆ ਹਰਪ੍ਰੀਤ ਬਾਈ ਕੋਲੇ ਕਿ ਸੰਧੂ ਭਰਾਵੋ, ਸੱਟ ਥੋੜ੍ਹੀ ਜ਼ਿਆਦਾ ਹੋ ਗਈ ਹੈ, ਮਣਕੇ ਨੂੰ ਤਰੇੜ ਆ ਗਈ ਹੈ, ਇਹਨੂੰ ਪਟਿਆਲੇ ਰੈਫਰ ਕੀਤਾ ਜਾ ਰਿਹਾ। ਨਾਭੇ ਤੋਂ ਪਟਿਆਲੇ ਲੈ ਗਏ ਤੇ ਪਟਿਆਲੇ ਤੋਂ ਅੱਜ ਉਹਦਾ ਚੰਡੀਗੜ੍ਹ ਦੇ PGI hospital ਦੇ ਵਿੱਚ ਇਲਾਜ ਚੱਲ ਰਿਹਾ ਹੈ। ਜਿਹੜੇ ਖਿਡਾਰੀ ਜੱਗੇ ਹੋਰੀਂ ਹਰ ਰੋਜ਼ ਜਾਂਦੇ ਆ ਉਹਦੇ ਕੋਲੇ, ਇਹਨਾਂ ਨੇ ਦੱਸਿਆ ਕਿ ਹਾਲਤ ਬਹੁਤ ਸੀਰੀਅਸ ਹੈ। 5 ਲੱਖ ਰੁਪਇਆ ਆਪਾਂ ਦਿਖਾ ਵੀ ਦਿੰਦੇ ਆ, ਵੀ ਕੈਮਰਾ ਕਲੋਜ਼ ਕਰ ਲਿਓ। ਆਹ ਦੇਖ ਲਓ ਜਿਸ ਹਾਲਤ ਦੇ ਵਿੱਚ ਉਹ ਇਸ ਟਾਈਮ ਹੈ। ਲੈ ਵੀ ਕੈਮਰੇ ਵਾਲੇ ਭਰਾ ਜ਼ਰੂਰ ਉਹਨੂੰ ਦਿਖਾ ਦਈਏ ਆਪਾਂ ਵੈਂਟੀਲੇਟਰ ਤੇ ਉਹ ਕਿਸ ਹਾਲਤ ਦੇ ਵਿੱਚ ਚੰਡੀਗੜ੍ਹ ਦੇ PGI hospital ਵਿੱਚ ਦਾਖਲ ਹੈ। ਸੋ ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ, ਸਾਡੀ ਕਬੱਡੀ ਦਾ ਭਾਵੇਂ ਕੋਈ ਖਿਡਾਰੀ ਨਿੱਕਾ ਹੈ, ਭਾਵੇਂ ਵੱਡਾ ਹੈ, ਭਾਵੇਂ ਸਟਾਰ ਹੈ, ਭਾਵੇਂ ਸੁਪਰਸਟਾਰ ਹੈ, ਉਹ ਸਾਡੀ ਮਾਂ ਖੇਡ ਕਬੱਡੀ ਦੀ ਜਿੰਦ ਜਾਨ ਹੈ, ਸਾਡੀ ਜਿੰਦ ਜਾਨ ਹੈ। ਅਸੀਂ ਹਰ ਰੋਜ਼ ਚੱਲਦੀ ਹੈ ਜੀ, ਹਰ ਰੋਜ਼ ਇਹ ਜਦੋਂ ਅਸੀਂ ਕਮੈਂਟਰੀ ਕਰਨ ਲੱਗਦੇ ਹਾਂ ਕਿ ਸੱਚੇ ਪਾਤਸ਼ਾਹ ਅੱਜ ਦਾ ਜਿਹੜਾ ਕਬੱਡੀ ਕੱਪ ਹੈ ਉਹ ਤੰਦਰੁਸਤੀ ਦੇ ਨਾਲ ਕਰਵਾਈਂ, ਕਿਸੇ ਵੀ ਖਿਡਾਰੀ ਦੇ ਨੂੰ ਕੋਈ ਤੱਤੀ ਵਾ ਨਾ ਲੱਗੇ, ਕੋਈ ਸੱਟ ਫੇਟ ਨਾ ਲੱਗੇ। ਹਰ ਰੋਜ਼ ਆਪਾਂ ਅਰਦਾਸ ਵੀ ਕਰਦੇ ਹਾਂ, ਤੁਸੀਂ ਵੀ ਕਰਦੇ ਹੋ। ਤੇ ਜਿੱਥੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਮੇਰੇ ਵੀਰ ਉਹਦਾ ਇਲਾਜ ਕਰਵਾਉਣਾ ਹੈ ਤੇ ਉਹਦੇ ਲਈ ਕੱਲੇ ਕੱਲੇ ਬੱਚੇ ਨੇ, ਕੱਲੇ ਕੱਲੇ ਨੌਜਵਾਨ ਨੇ, ਕੱਲੇ ਕੱਲੇ ਬਜ਼ੁਰਗ ਨੇ, ਕਬੱਡੀ ਨਾਲ ਜੁੜੀ ਹਰ ਸ਼ਖਸੀਅਤ ਨੇ ਉਹਦੀ ਚੜ੍ਹਦੀ ਕਲਾ ਦੀ ਆਪਣੇ ਆਪਣੇ ਗੁਰੂਆਂ ਨੂੰ ਮੰਨ ਕੇ ਅਰਦਾਸ ਕਰਨੀ ਹੈ ਕਿ ਸੱਚੇ ਪਾਤਸ਼ਾਹ ਇਸ ਖਿਡਾਰੀ ਦਾ ਬਾਲ ਵਿੰਗਾ ਨਾ ਹੋਵੇ, ਭਾਵੇਂ ਜੇਰੇ ਇਲਾਜ ਹੈ, ਉਹ ਜਲਦੀ ਤੰਦਰੁਸਤ ਹੋ ਕੇ ਇਹਨਾਂ ਗਰਾਊਂਡਾਂ ਵਿੱਚ ਆਵੇ। ਤੁਹਾਡੀ ਅਰਦਾਸ, ਮਾਲਕ ਆਪਣੀ ਸਾਰਿਆਂ ਦੀ ਅਰਦਾਸ ਜ਼ਰੂਰ ਸੁਣੂਗਾ। ਇਹ ਆਪਾਂ ਅਰਦਾਸ ਵੀ ਕਰਦੇ ਰਹੀਏ ਜਿੰਨਾ ਚਿਰ ਉਹ ਠੀਕ ਨਹੀਂ ਹੋ ਜਾਂਦਾ, ਤੰਦਰੁਸਤ ਨਹੀਂ ਹੋ ਜਾਂਦਾ। ਤੇ ਜਦੋਂ ਵੀ ਖਿਡਾਰੀ ਉਹਦੇ ਇਲਾਜ ਲਈ ਕਿਸੇ ਗਰਾਊਂਡ 'ਚ ਆਉਂਦੇ ਆ ਤਾਂ ਆਪਾਂ ਨੇ ਉਸ ਖਿਡਾਰੀ ਨੂੰ ਬਿਲਕੁਲ ਤੰਦਰੁਸਤ ਕਰਨਾ ਮੇਰੇ ਵੀਰੋ, ਤੁਹਾਡੇ ਸਹਿਯੋਗ ਦੇ ਨਾਲ। ਹੁਣ ਮੁੰਡੇ ਗੇੜਾ ਲਾਉਣਗੇ, ਆਸ ਲੈ ਕੇ ਆਇਆ ਤੁਹਾਡੇ ਤੋਂ 10, 20, 50, 100, 500, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਉਹਦਾ ਇਲਾਜ ਹੋ ਜਾਵੇਗਾ। ਸਾਰੇ ਆਪਾਂ ਨਾਰਮਲ ਘਰਾਂ ਦੇ ਮੇਰੇ ਵੀਰੋ, ਚਾਹੇ ਅਸੀਂ ਕਮੈਂਟੇਟਰ ਹਾਂ, ਚਾਹੇ ਖਿਡਾਰੀ ਹੈ, ਸਾਰੇ ਨਾਰਮਲ ਘਰਾਂ ਤੋਂ ਹੀ ਆ, ਕਿਉਂਕਿ ਵੱਡੇ ਘਰਾਂ ਦੇ ਕਾਕੇ ਤਾਂ ਬਾਈ ਕਬੱਡੀ ਖੇਡਦੇ ਨਹੀਂ। ਸੋ ਬੇਨਤੀ ਆ, ਹੁਣ ਗੇੜਾ ਲੱਗੂ, ਸਾਰੇ ਉਹਦੀ ਮਦਦ ਜਿੰਨੀ ਕੁ ਹੋ ਸਕਦੀ ਹੈ ਵੱਧ ਤੋਂ ਵੱਧ ਹੈਲਪ ਕਰਿਓ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ, thank you.
ਬਹੁਤ ਬਹੁਤ ਧੰਨਵਾਦ ਹੈ ਜੀ। ਆਹ ਕਬੱਡੀ ਖਿਡਾਰੀ ਨਾਲ ਹੋ ਜਾਓ ਜੀ ਸਾਡੇ।